ਲੈ ਭੈਣੇ, ਮੇਰਾ ਸੂਟ ਸਿਉਂਦੇ ਬਲਜੀਤ।
ਅੱਛਾ।
ਹੋਰ ਇੱਕ ਮੇਰਾ, ਇੱਕ ਮੇਰੀ ਨੂੰਹ ਦਾ ਸੂਟ ਆ।
ਹਾਂ, ਬਹਿ ਜਾ ਬਹਿ ਜਾ ਬਹਿ ਜਾ। ਹਾਂ।
ਹੋਰ।
ਅੱਛਾ।
ਹੋਰ ਸੂਟ ਸਿਉਂਦੇ।
ਇਹ ਚਾਹੀਦੇ ਕਦੋਂ ਨੇ?
ਇਹ ਸੂਟ ਚਾਹੀਦੇ ਨੇ ਭੈਣੇ ਪਰਸੋਂ ਨੂੰ, ਮੇਰੇ ਭਤੀਜੇ ਦਾ ਵਿਆਹ ਗਾ।
ਅੱਛਾ, ਤੇਰਾ ਕਿਹੜਾ ਇਹਨਾਂ ਚੋਂ?
ਹਾਂ, ਆ ਮੇਰਾ ਉਤਲਾ ਭੈਣੇ, ਥੱਲੇ ਵਾਲਾ ਉਹਦਾ ਬਹੂ ਦਾ।
ਆ ਬਹੂ ਦਾ?
ਹਾਂ।
ਅੱਛਾ, ਹਾਂ।
ਇੱਕ ਤਾਂ ਪਾਏ ਜੀ ਜਿਹੜੇ ਕਹਿੰਦੇ ਨੇ ਉਹ ਲਾ ਦੀ ਭੈਣੇ, ਇੱਕ ਗਲੇ ਗੂਲੇ ਵਧੀਆ ਬਣਾ ਦੀ ਭੈਣੇ।
ਹਾਂ।
ਹਾਂ, ਫਿਟਿੰਗ ਜੀ ਵਧੀਆ ਹੋ ਜਾਂਦੀ, ਵਧੀਆ ਬਣਾ ਦੀ ਚੰਗਾ।
ਅੱਛਾ, ਹਾਂ।
ਜਿਹੇ ਜਿਹੇ ਤੂੰ ਪਾਈ ਬੈਠੀ ਆ ਭੈਣੇ, ਉਹੋ ਜਿਹੇ ਬਣਾ ਦੀ।
ਠੀਕ ਹੈ। ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ, ਪੂਰਾ ਵਧੀਆ ਬਣਾ ਕੇ ਦੇਵਾਂਗੇ।
ਅਸੀਂ ਵਿਆਹ ਜਾਣਾ। ਹੋਰ ਨੀ ਭੈਣੇ, ਮੇਰੇ ਭਤੀਜੇ ਦਾ ਵਿਆਹ ਗਾ, ਅਸੀਂ ਸਾਨੂੰ ਅਹ, ਛੇਤੀ ਚਾਹੀਦੇ ਨੇ ਪਰਸੋਂ ਨੂੰ।
ਹਾਂ। ਪਰ ਐਂ ਆ ਵੀ ਪਰਸੋਂ ਤੱਕ ਮੇਰੇ ਕੋਲ ਕੰਮ ਬਹੁਤ ਜ਼ਿਆਦੇ ਆ।
ਨਹੀਂ ਕੋਈ ਨਾ ਭੈਣੇ, ਫਿਰ ਸਾਡਾ ਤਾਂ ਬਣਾਈ ਜ਼ਰੂਰ ਬਣਾ ਕੇ ਦੇ, ਅਸੀਂ ਵਿਆਹ ਜਾਣਾ ਗਾ।
ਹੈਂ?
ਲੈਸਾਂ ਲੂਸਾਂ ਲਾ ਕੇ ਆ ਪਾਏ ਵੀ ਜਿਹੜੇ ਕਹਿੰਦੇ ਨੇ ਉਹ ਵੀ ਲਾ ਦੀ, ਫਿਰ ਆ ਮੋਹਰੀਆਂ ਮਾਰੀਆਂ ਵਾਲੀ ਪੂਰੀਆਂ ਵਧੀਆ ਬਣਾ ਦੀ। ਡਿਜ਼ਾਈਨ ਵਾਲਿਆ, ਡਿਜ਼ਾਈਨ ਵਾਲੇ ਵਧੀਆ ਗਲੇ ਗੁਲੇ ਬਣਾ ਕੇ ਨਾ ਵਧੀਆ ਬਣਾ ਦੀ।
ਠੀਕ ਹੈ, ਹਾਂ। ਹਾਂ।
ਅਸੀਂ ਪਰਸੋਂ ਨੂੰ ਜਾਣਾ ਗਾ ਜ਼ਰੂਰ, ਵਿਆਹ ਗਾ ਸਾਡਾ।
ਠੀਕ, ਇੱਕ ਆਪਣਾ ਹਿਸਾਬ ਰਹਿੰਦਾ ਸੀਗਾ ਪਿੱਛੇ ਥੋੜਾ ਜਿਹਾ।
ਕੋਈ ਨਾ ਭੈਣੇ, ਨਹੀਂ ਚੰਗਾ ਭੈਣੇ, ਤੂੰ ਸਿਉਂਦੀ ਹੁਣ, ਮੈਂ ਤੇਰਾ ਹਿਸਾਬ ਇਕੱਠੇ ਕਰਕੇ ਜਾਊਂ। ਚੰਗਾ, ਤੂੰ ਵਧੀਆ ਬਣਾ ਦੀ ਫੇਰ। ਚੰਗਾ ਚੰਗਾ ਭੈਣੇ, ਆ ਸਾਨੂੰ ਪਰਸੋਂ ਨੂੰ ਚਾਹੀਦੇ ਨੇ।
ਠੀਕ ਹੈ, ਬਸ ਠੀਕ ਹੈ। ਆ ਜਾਂਦੀਆਂ ਨੇ ਸਾਡੇ ਸੂਟ ਸਿਉਂਦੀ, ਸਾਡੇ ਲੇਸਾਂ ਲਾ ਦੀ, ਕੋਰਾਂ ਲਾ ਦੀ, ਗਲੇ ਵਧੀਆ ਡਿਜ਼ਾਈਨ ਨਾਲ ਬਣਾ ਦੀ, ਮੋਹਰੀਆਂ ਬਣਾ ਦੀ। ਮੇਰਾ ਤਾਂ ਜੀ ਕਰਦਾ ਨਾ ਇਹਨਾਂ ਨੂੰ ਚੱਕ ਕੇ ਸਿੱਟਦਾ ਕਿਤੇ, ਜਮਾ ਨਾ ਸਿਉਵਾਂ। ਪੈਸੇ ਨਹੀਂ ਦਿੰਦੀਆਂ, ਮਿਹਨਤ ਨਹੀਂ ਦਿੰਦੀਆਂ। ਮੋਟੀ ਜਿਹੀ ਜਮਾ ਮੌਕੇ ਤੇ ਆਉਂਦੀ ਆ, ਫੇਰ ਕਹੂਗੀ ਆ ਕੇ ਲੇਸਾਂ ਲਾ ਦੀ। ਮੈਂ ਬਹੁਤ ਵਾਰੀ ਦੇਖ ਲਿਆ ਇਹਨੂੰ, ਹੋਰ ਜਮਾ ਮੌਕੇ ਤੇ ਆਉਂਦੀ ਹੁੰਦੀ ਆ ਮੋਟੀ ਜਿਹੀ।